ਪੰਜਾਬ ਸਰਕਾਰ ਦੇ ਵੱਲੋਂ ਪੰਚਾਇਤਾਂ ਭੰਗ ਕਰ ਪ੍ਰਬੰਧਕ ਨਿਰਦੇਸ਼ਕ ਨਿਯੁਕਤ ਕਰਨ ਦੇ ਹੁਕਮ ਦਿੱਤੇ ਗਏ ਨੇ। ਪੰਚਾਇਤਾਂ ਦੇ ਨਾਲ ਸੰਬੰਧਿਤ ਹੁਣ ਸਾਰੇ ਕੰਮ ਨਿਰਦੇਸ਼ਕ ਦੇ ਵੱਲੋਂ ਕੀਤੇ ਜਾਣਗੇ। ਪੰਚਾਇਤੀ ਚੋਣਾਂ ਕਰਵਾਉਣ ਨੂੰ ਲੈ ਕੇ ਵੀ ਨਿਰਦੇਸ਼ ਜਾਰੀ ਕੀਤੇ ਗਏ ਨੇ। ਪੰਜਾਬ ਦੇ ਵਿੱਚ ਮਾਰਚ ਤੱਕ ਪੰਚਾਇਤੀ ਚੋਣਾਂ ਹੋ ਸਕਦੀਆਂ ਨੇ, ਜਿਸ ਤੋਂ ਪਹਿਲਾਂ ਪੰਚਾਇਤਾਂ ਭੰਗ ਕਰਨ ਦਾ ਤੇ ਉਸ ਤੋਂ ਬਾਅਦ ਜਿਹੜੀ ਹੈ ਉਹ ਅਗਲੇ ਜਿਹੜੇ ਨਿਰਦੇਸ਼ ਨੇ ਉਹ ਪ੍ਰਬੰਧਕ ਲੈਣਗੇ। ਹੋਰ ਕੀ ਜਾਣਕਾਰੀ ਹੈ?
ਬਿਲਕੁਲ, ਦੇਖੋ, ਮੁੱਖ ਤੌਰ ਤੇ ਕਹਿ ਸਕਦੇ ਹਾਂ ਕਿ ਪੰਚਾਇਤਾਂ ਜਿਹੜੀਆਂ ਪੰਜਾਬ ਦੀਆਂ ਉਹ ਭੰਗ ਕਰ ਦਿੱਤੀਆਂ ਗਈਆਂ। ਹਾਲਾਂਕਿ ਇਸ ਤੋਂ ਪਹਿਲਾਂ ਵੀ ਭੰਗ ਕੀਤੀਆਂ ਗਈਆਂ ਸੀ। ਉਸ ਤੋਂ ਬਾਅਦ ਜਿਹੜੇ ਪੂਰੇ ਪੰਜਾਬ ਦੇ ਜੋ ਪੰਚਾਇਤਾਂ ਦੇ ਜਿਹੜੀ ਸੀਗੇ ਲੋਕ, ਉਹ ਹਾਈ ਕੋਰਟ ਤੱਕ ਪਹੁੰਚ ਗਏ ਸੀ। ਤਾਂ ਹੁਣ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਵੱਲੋਂ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਤੇ ਅੱਗੇ ਦਾ ਜਿਹੜਾ ਪ੍ਰਬੰਧ ਹੈਗਾ ਉਹ ਜਿਹੜੇ ਪ੍ਰਬੰਧਕ ਨਿਯੁਕਤ ਕੀਤੇ ਜਾਣੇ ਆ ਜ਼ਿਲ੍ਹਾ ਲੈਵਲ ਤੇ, ਉਹਨਾਂ ਵੱਲੋਂ ਪੂਰਾ ਪ੍ਰਬੰਧ ਦੇਖਿਆ ਜਾਏਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਤਰੀਕਾਂ ਜਿਹੜੀਆਂ ਹੈਗੀਆਂ ਪੰਚਾਇਤੀ ਚੋਣਾਂ ਦੀਆਂ ਉਹ ਵੀ ਐਲਾਨੀਆਂ ਜਾਣਗੀਆਂ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਆਪਣੀਆਂ ਤਿਆਰੀਆਂ ਮੁਕੰਮਲ ਕਰਕੇ ਚੋਣ ਆਯੋਗ ਕੋਲੇ ਇਹ ਭੇਜ ਦਿੱਤਾ ਜਾਏਗਾ ਪੂਰਾ ਡਾਟਾ ਅਤੇ ਉਸ ਤੋਂ ਬਾਅਦ ਜਿਹੜਾ ਮੁੱਖ ਕੰਮ ਅਗਰ ਗੱਲ ਕਰੀਏ ਤਾਂ ਉਹ ਪੰਚਾਇਤ ਚੋਣਾਂ ਦਾ ਉਹ ਇਲੈਕਸ਼ਨ ਕਮਿਸ਼ਨ ਹੀ ਦੇਖੇਗਾ। ਹਾਲ ਫਿਲਹਾਲ ਪੰਜਾਬ ਸਰਕਾਰ ਵੱਲੋਂ ਆਪਣੇ ਪੱਧਰ ਦੇ ਉੱਤੇ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਤਾਂ ਇਸ ਤੋਂ ਬਾਅਦ ਹੁਣ ਮੰਨਿਆ ਜਾ ਰਿਹਾ ਹੈ ਕਿ ਮਾਰਚ ਦੇ ਮਹੀਨੇ ਦੇ ਵਿੱਚ ਅਗਲੀ ਚੋਣ ਪੰਚਾਇਤਾਂ ਦੀ ਹੋ ਸਕਦੀ ਹੈ। ਹਾਲਾਂਕਿ ਜਿਹੜੀ ਟਰਮ ਹੈਗੀ ਆ ਉਹ ਜਨਵਰੀ ਦੇ ਵਿੱਚ ਕੰਪਲੀਟ ਹੋ ਚੁੱਕੀ ਆ। ਇਸ ਤੋਂ ਬਾਅਦ ਅਗਲੀ ਟਰਮ ਲਈ ਜਿਹੜੀ ਚੋਣ ਹੈਗੀ ਆ ਉਹ ਉਸ ਦੇ ਲਈ ਪ੍ਰਬੰਧ ਜਿਹੜੇ ਹੈਗੇ ਆ ਉਹ ਇਲੈਕਸ਼ਨ ਕਮਿਸ਼ਨ ਵੱਲੋਂ ਕੀਤੇ ਜਾਣਗੇ।
ਰਵਿੰਦਰ, ਜਿਸ ਤਰੀਕੇ ਦੇ ਨਾਲ ਕਿਉਂਕਿ ਪਹਿਲਾਂ ਵੀ ਸਰਕਾਰ ਦੇ ਵੱਲੋਂ ਫੈਸਲਾ ਲਿਆ ਗਿਆ ਪਰ ਵਿਰੋਧ ਹੋਇਆ, ਕੋਰਟ ਤੱਕ ਮਾਮਲਾ ਪਹੁੰਚਿਆ, ਫੈਸਲਾ ਵਾਪਸ ਲੈ ਲਿਆ ਗਿਆ, ਤਾਂ ਹੁਣ ਕਿਤੇ ਨਾ ਕਿਤੇ ਤਿਆਰੀਆਂ ਜਿਹੜੀਆਂ ਨੇ ਉਹ ਪਿੰਡਾਂ ਤੱਕ ਇਹ ਪੰਚਾਇਤੀ ਚੋਣਾਂ ਨੂੰ ਲੈ ਕੇ ਵੇਖਣ ਨੂੰ ਮਿਲਣਗੀਆਂ, ਕਿਉਂਕਿ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਫੈਸਲਾ ਲਿਆ ਹੈ ਮਾਰਚ ਤੱਕ ਜਿਹੜੀਆਂ ਚੋਣਾਂ ਹੋ ਸਕਦੀਆਂ ਨੇ, ਕਿਉਂਕਿ ਕਾਰਜਕਾਲ ਜਿਹੜਾ ਜਨਵਰੀ ਦੇ ਵਿੱਚ ਖਤਮ ਹੋ ਜਾਏਗਾ।
ਬਿਲਕੁਲ, ਜ਼ਾਹਿਰ ਤੌਰ ਤੇ ਜਿਵੇਂ ਅਸੀਂ ਪਹਿਲੇ ਜ਼ਿਕਰ ਕਰ ਰਹੇ ਸੀ ਕਿ ਇਹ ਜਿਹੜਾ ਪੂਰਾ ਪ੍ਰਬੰਧ ਹੈਗਾ ਉਹ ਇਲੈਕਸ਼ਨ ਕਮਿਸ਼ਨ ਵੱਲੋਂ ਹੀ ਕੀਤਾ ਜਾਏਗਾ। ਫਿਲਹਾਲ ਕਿਉਂਕਿ ਪਹਿਲਾਂ ਕਾਫੀ ਵਿਵਾਦ ਹੋਇਆ ਸੀ, 6 ਮਹੀਨੇ ਪਹਿਲਾਂ ਹੀ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਸੀ ਪੰਚਾਇਤ ਦੀਆਂ, ਤੇ ਉਸ ਤੋਂ ਬਾਅਦ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀਗਾ ਤਾਂ ਕਾਫੀ ਵਿਵਾਦ ਵੀ ਸਹਿਣਾ ਪਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਇਹ ਨੋਟੀਫਿਕੇਸ਼ਨ ਦਾ ਫੈਸਲਾ ਵਾਪਸ ਵੀ ਪੰਜਾਬ ਸਰਕਾਰ ਨੂੰ ਲੈਣਾ ਪਿਆ ਸੀ। ਲੇਕਿਨ ਹੁਣ ਟਰਮ ਪੂਰੀ ਹੋ ਚੁੱਕੀ ਹੈ। ਟਰਮ ਪੂਰੇ ਹੁੰਦਿਆਂ ਹੀ ਜਿਹੜਾ ਜ਼ਿਲ੍ਹਾ ਲੈਵਲ ਤੇ ਜਿਹੜੇ ਪ੍ਰਬੰਧਕ ਨਿਯੁਕਤ ਕੀਤੇ ਜਾਣੇ ਆ ਉਹਨਾਂ ਵੱਲੋਂ ਇਹ ਪ੍ਰਬੰਧ ਅੱਗੇ ਦੇ ਦੇਖੇ ਜਾਣਗੇ, ਕਿਉਂਕਿ ਇਸ ਤੋਂ ਬਾਅਦ ਕੋਈ ਵੀ ਪੰਚਾਇਤਾਂ ਦਾ ਕੰਮ ਜਿਹੜਾ ਹੈਗਾ ਉਹ ਪੰਚਾਇਤਾਂ ਵੱਲੋਂ ਨਹੀਂ ਕੀਤਾ ਦੇਖਿਆ ਜਾਏਗਾ ਜਾਂ ਕੋਈ ਵਿਕਾਸ ਕਾਰਜ ਜਿਹੜੇ ਹੈਗੇ ਆ ਉਹ ਕੰਮ ਨਹੀਂ ਕੀਤੇ ਜਾ ਸਕਣਗੇ।
ਜੀ
ਹੁਣ ਅਗਲਾ ਕੰਮ ਜਿਹੜਾ ਹੈਗਾ ਉਹ ਹੁਣ ਪ੍ਰਬੰਧਕ ਹੀ ਦੇਖਣਗੇ, ਕਿਉਂਕਿ ਨਵੀਆਂ ਕੋਈ ਵੀ ਸਕੀਮਾਂ ਜਾਂ ਨਵੇਂ ਕੋਈ ਜਿਹੜੇ ਕੰਮ ਹੈ ਵਿਕਾਸ ਦੇ ਉਹ ਸ਼ੁਰੂ ਨਹੀਂ ਕੀਤੇ ਜਾ ਸਕਦੇ। ਤਾਂ ਹਾਲ ਫਿਲਹਾਲ ਇਹ ਅੱਗੇ ਹੁਣ ਦੇਖਣਾ ਹੋਏਗਾ ਕਿ ਕਿਵੇਂ ਜਿਹੜੇ ਇਲੈਕਸ਼ਨ ਕਮਿਸ਼ਨ ਕਦੋਂ ਇਹਨਾਂ ਡੇਟਾਂ ਨੂੰ ਐਲਾਨ ਕਰਦਾ, ਕਿਉਂਕਿ ਅਗਲਾ ਫੈਸਲਾ ਜਿਹੜਾ ਇਲੈਕਸ਼ਨ ਕਮਿਸ਼ਨ ਵੱਲੋਂ ਹੀ ਲਿਆ ਜਾਣਾ ਹੈ। ਤਾਂ ਪੰਜਾਬ ਸਰਕਾਰ ਵੱਲੋਂ ਆਪਣੀਆਂ ਤਿਆਰੀਆਂ ਮੁਕੰਮਲ ਕਰਕੇ, ਵਾਰਡਬੰਦੀ ਕਰਕੇ, ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੂੰ ਸਾਰਾ ਪ੍ਰੋਸੈਸ ਸੌਂਪ ਦੇਣਾ ਤੇ ਇਲੈਕਸ਼ਨ ਕਮਿਸ਼ਨ ਵੱਲੋਂ ਮਾਰਚ ਦੇ ਵਿੱਚ ਇਹ ਇਲੈਕਸ਼ਨ ਜਿਹੜੇ ਹੈਗੇ ਕਰਵਾਏ ਜਾਣਗੇ।
ਜੀ
ਡੇਟਾਂ ਜਲਦ ਹੀ ਐਲਾਨੀਆਂ ਜਾ ਸਕਦੀਆਂ।
ਜੀ ਬਿਲਕੁਲ ਰਵਿੰਦਰ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ, ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਨੇ ਤੇ ਮਾਰਚ ਤੱਕ ਪੰਚਾਇਤੀ ਚੋਣਾਂ ਹੋਣ ਦੀ ਸੰਭਾਵਨਾ ਜ਼ਾਹਰ ਕੀਤੀ ਜਾ ਰਹੀ ਹੈ।